Mohali Shri Harmandeep Hans ਜੀ ਦੇ ਜਿਹੜੀ ਦਿਸ਼ਾ ਨਿਰਦੇਸ਼ਾਂ, ਉਹਨਾਂ ਦੇ ਲੀਡਰਸ਼ਿਪ ਅੰਡਰ mohali police ਜਿਹੜੀ ਲਗਾਤਾਰ ਨਸ਼ਿਆਂ ਦੇ ਖਿਲਾਫ ਤੇ ਮਾੜੇ ਅਨਸਰਾਂ ਖਿਲਾਫ ਜਿਹੜੇ ਇੱਕ ਲਗਾਤਾਰ ਕੈਂਪੇਨ mohali police ਨੇ ਚਲਾਇਆ ਹੋਇਆ। ਇਹਦੇ ਵਿੱਚ ਅਸੀਂ ਜਿਹੜੇ ਪਹਿਲਾਂ ਵੀ ਕਾਫੀ ਸਫਲਤਾ ਪ੍ਰਾਪਤ ਕੀਤੀ ਹੈ। ਇਸੇ ਲੜੀ ਦੇ ਵਿੱਚ ਇੱਕ ਅਸੀਂ ਅੱਜ ਤੁਹਾਨੂੰ ਦੱਸਣਾ ਚਾਹਾਂਗੇ ਕਿ ਮਿਤੀ 15 ਮਈ ਨੂੰ ਰਾਤ ਨੂੰ ਕਰੀਬ 10 ਵਜੇ ਪੁਸ਼ਪਿੰਦਰ ਸਿੰਘ, ਜਿਹੜੇ ਕਿ ਪਿੰਕੀ ਧਾਲੀਵਾਲ ਦੇ ਨਾਮ ਤੋਂ ਫੇਮਸ ਹੈ, ਉਹਨਾਂ ਦੇ ਘਰੇ sector 71 ਦੇ ਵਿੱਚ ਦੋ ਨਾਮਲੂਮ ਲੜਕੇ ਜਿਹੜੇ ਬਾਈਕ ਤੇ ਆਏ ਤੇ ਉਹਨਾਂ ਨੇ ਫਾਇਰਿੰਗ ਕੀਤੀ ਸੀ ਉਹਨਾਂ ਦੇ ਘਰ ਦੇ ਬਾਹਰ, ਜਿਹੜੇ ਮੌਕੇ ਤੋਂ ਸਾਨੂੰ 7-8 ਖਾਲੀ ਖੋਲ ਵੀ ਮਿਲੇ ਸੀਗੇ। ਇਸੇ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਤੁਰੰਤ ਉੱਥੇ ਮੌਕੇ ਤੇ ਮਾਨਯੋਗ ਐਸਐਸਪੀ ਸਾਹਿਬ ਤੇ mohali police ਦੀਆਂ ਜਿਹੜੀਆਂ ਸਾਰੇ ਸੀਨੀਅਰ ਆਫੀਸਰ ਮੌਕੇ ਤੇ ਪਹੁੰਚੇ। ਐਸਪੀ ਸਿਟੀ ਸ਼੍ਰੀ ਸ਼੍ਰੀ ਜੀ ਆਈਪੀਐਸ, ਐਸਪੀਡੀ ਮੈਂ ਖੁਦ, ਸਾਡੇ SP operation Talwinder Singh, DSP city 1 ਆਪਣੇ ਪ੍ਰਿਥਵੀ ਸਿੰਘ ਚਾਹਲ, ਇੰਚਾਰਜ ਸੀਆਈਏ ਤੇ ਐਸਐਚਓ ਮਟੌਰ, ਸਾਰੇ ਜਿਹੜੇ ਤੁਰੰਤ ਮੌਕੇ ਤੇ ਪਹੁੰਚੇ। ਐਸਐਸਪੀ ਸਾਹਿਬ ਵੱਲੋਂ ਇਸ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਵੱਖ-ਵੱਖ ਟੀਮਾਂ ਜਿਹੜੀਆਂ ਐਸਪੀ ਸਿਟੀ ਸਾਹਿਬ ਦੇ ਅੰਡਰ ਤੇ ਐਸਪੀ ਆਪਰੇਸ਼ਨ ਸਾਹਿਬ ਦੇ ਅੰਡਰ ਬਣਾਈਆਂ ਗਈਆਂ। ਇਸੇ ਲੜੀ ਦੇ ਵਿੱਚ ਸਾਡੀ ਜਿਹੜੀ ਇੰਚਾਰਜ ਸੀਆਈਏ ਹਰਮਿੰਦਰ ਸਿੰਘ ਦੀ ਟੀਮ ਨੂੰ ਇੱਕ ਵੱਡੀ ਸਫਲਤਾ ਮਿਲੀ, ਜਦੋਂ ਇਹਨਾਂ ਨੇ 22 ਤਰੀਕ ਨੂੰ ਇਸ ਮੁਕੱਦਮੇ ਦੇ ਵਿੱਚ ਜਿਹੜਾ ਦੋਸ਼ੀ ਇੱਕ ਅੰਕਿਤ ਰਾਣਾ ਸਨ of Rajesh Kumar ਨੂੰ ਯਮੁਨਾ ਨਗਰ ਤੋਂ ਅਰੈਸਟ ਕਰ ਲਿਆ। ਜਿਹੜਾ ਅੰਕਿਤ ਰਾਣਾ ਇਹਨੇ ਇੱਕ ਹੋਰ ਦੂਸਰੇ ਦੋਸ਼ੀ ਨਾਲ ਮਿਲ ਕੇ ਦੋਨੋਂ ਬਾਈਕ ਤੇ ਆਏ ਸੀਗੇ। ਇਹਨਾਂ ਨੇ ਉਸ ਦਿਨ ਪਹਿਲਾਂ ਦਾ ਸਵੇਰੇ 15 ਮਈ ਨੂੰ ਇਹਨਾਂ ਨੇ ਸਵੇਰੇ ਪਹਿਲਾਂ ਯਮੁਨਾ ਨਗਰ ਦੇ ਵਿੱਚ ਇੱਕ ਫਲਾਈਂਗ ਕਲਰਸ ਇਮੀਗ੍ਰੇਸ਼ਨ ਸੈਂਟਰ ਹੈ, ਉੱਥੇ ਫਾਇਰਿੰਗ ਕੀਤੀ। ਉੱਥੇ ਫਾਇਰਿੰਗ ਕਰਨ ਤੋਂ ਬਾਅਦ ਇਹ ਉਸੇ ਬਾਈਕ ਤੇ, ਉੱਤਰਾਖੰਡ ਨੰਬਰ ਦੀ ਬਾਈਕ ਸੀਗੀ, ਉਸੇ ਬਾਈਕ ਤੇ ਇਹ ਮੋਹਾਲੀ ਆਏ। ਮੋਹਾਲੀ ਆ ਕੇ ਇਹਨਾਂ ਨੇ ਸ਼ਾਮ ਨੂੰ ਪਹਿਲਾਂ ਇਹਨਾਂ ਦੇ ਘਰ ਦੀ ਰੈਕੀ ਕੀਤੀ। ਰੈਕੀ ਕਰਨ ਤੋਂ ਬਾਅਦ ਰਾਤੀ ਕਰੀਬ 10 ਵਜੇ ਦੇ ਕਰੀਬ ਇਹਨਾਂ ਨੇ ਇਹਨਾਂ ਦੇ ਘਰ ਦੇ, ਪਿੰਕੀ ਧਾਲੀਵਾਲ ਦੇ ਘਰ ਦੇ ਬਾਹਰ ਫਾਇਰਿੰਗ ਕੀਤੀ। ਇਸ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਸਾਡੇ ਜਿਹੜੇ ਇੰਚਾਰਜ ਸੀਆਈਏ ਦੀ ਟੀਮ ਹੈ, ਇਹਨਾਂ ਨੇ ਬੜਾ ਥੋਰੋ ਸਾਇੰਟੀਫਿਕ ਤੇ ਹਿਊਮਨ ਇੰਟੈਲੀਜੈਂਸ ਬੇਸ ਤੇ ਕੰਮ ਕੀਤਾ ਤੇ ਜਦੋਂ ਕਰੀਬ 150-200 ਕਿਲੋਮੀਟਰ ਦੀ ਸੀਸੀਟੀਵੀ ਟ੍ਰੇਲ ਵੀ ਫੋਲੋ ਕੀਤੀ, ਸਾਇੰਟੀਫਿਕ ਐਵੀਡੈਂਸ ਵੀ ਕਲੈਕਟ ਕੀਤਾ, ਹਿਊਮਨ ਇੰਟੈਲੀਜੈਂਸ ਦੇ ਥਰੂ ਵੀ ਕੰਮ ਕੀਤਾ, ਤਾਂ 22 ਤਰੀਕ ਨੂੰ ਅਸੀਂ ਜਿਹੜਾ ਇਹ ਇੱਕ ਦੋਸ਼ੀ ਇਹਨੂੰ ਆਇਡੈਂਟੀਫਾਈ ਕਰਕੇ ਅਰੈਸਟ ਕਰ ਲਿਆ ਹੈ। ਜਿਹੜੇ ਦੋਸ਼ੀ ਨੇ ਉਸ ਟਾਈਮ ਜਾਣ ਤੋਂ ਪਹਿਲਾਂ ਇੱਕ ਪਿੰਕੀ ਧਾਲੀਵਾਲ ਜੀ ਦੇ ਘਰ ਦੇ ਬਾਹਰ ਇੱਕ ਆਪਣਾ ਪੋਸਟਰ ਵੀ ਲਗਾ ਗਏ ਸੀਗੇ, ਉਹਦੇ ਤੇ ਕਾਲਾ ਰਾਣਾ ਗੈਂਗ ਲਿਖਿਆ ਹੋਇਆ ਸੀਗਾ। ਬੇਸਿਕ ਇਹਨਾਂ ਦਾ ਜਿਹੜਾ ਮੇਨ ਹੈ, ਇਹਨਾਂ ਦੇ ਕੁਝ ਜਿਹੜੇ ਸਾਥੀ ਨੇ ਉਹ ਬਾਹਰ ਵੀ ਬੈਠੇ ਨੇ, ਇੰਡੀਆ ਤੋਂ ਬਾਹਰ ਫੋਰਨ ਤੋਂ ਵੀ ਆਪਰੇਟ ਕਰ ਰਹੇ ਨੇ, ਤੇ ਜਿਹੜਾ ਇਹ ਕਾਲਾ ਰਾਣਾ ਹੈਗਾ ਗੈਂਗਸਟਰ, ਇਹ ਇਸ ਟਾਈਮ ਦਿੱਲੀ ਦੀ ਜੇਲ੍ਹ ਦੇ ਵਿੱਚ ਬੰਦ ਹੈ। ਇਹਨਾਂ ਦਾ ਮੇਨ ਮੋਟਿਵ ਐਕਸਟੋਰਸ਼ਨ ਹੀ ਸੀਗਾ। ਇਹਨਾਂ ਨੇ ਪਹਿਲਾਂ ਯਮੁਨਾ ਨਗਰ ਦੇ ਵਿੱਚ ਫਾਇਰਿੰਗ ਕੀਤੀ, ਫਿਰ ਇੱਥੇ ਆ ਕੇ ਆਪਣੇ ਮੋਹਾਲੀ ਦੇ ਵਿੱਚ ਫਾਇਰਿੰਗ ਕੀਤੀ। ਬਟ ਅਸੀਂ ਇਹ ਜਿਹੜਾ ਗੈਂਗ ਹੈ ਇਹ ਬਸਟ ਕਰ ਲਿਆ। ਇਹਦਾ ਦੂਸਰਾ ਸਾਥੀ ਨੂੰ ਵੀ ਅਸੀਂ ਜਲਦੀ ਅਰੈਸਟ ਕਰ ਲਾਂਗੇ। ਤੇ ਇਸ ਤਰ੍ਹਾਂ ਦੀ ਕੋਈ ਵੀ ਜਿਹੜੀ ਕ੍ਰਿਮੀਨਲ ਐਕਟੀਵਿਟੀ ਹੈ ਉਹ ਮੋਹਾਲੀ ਦੇ ਵਿੱਚ ਜੇ ਹੋਈ, ਪਹਿਲੇ ਤਾਂ ਅਸੀਂ ਹੋਣ ਹੀ ਨਹੀਂ ਦੇਣੀ, ਜੇ ਹੋਈ ਤਾਂ ਅਸੀਂ ਉਹਤੇ ਸਖਤੀ ਨਾਲ ਕਾਰਵਾਈ ਕੀਤੀ ਜਾਊ।
ਐਸਪੀ ਸਾਹਿਬ, ਕੀ ਪੂਰੀ ਰੈਕੀ ਕੀਤੀ ਸੀ ਇਹਨਾਂ ਨੇ ਪਹਿਲਾਂ ਜਾਂ?
ਇਸ 'ਚ ਗੱਲ ਸਾਹਮਣੇ ਆਈ, ਇਹਨਾਂ ਨੇ ਉਸੇ ਦਿਨ ਸਵੇਰੇ ਕਰੀਬ 12 ਵਜੇ ਹਰਿਦੁਆਰ ਤੋਂ ਇੱਕ ਬਾਈਕ ਚੋਰੀ ਕੀਤਾ। ਉਹ ਬਾਈਕ ਤੇ ਇਹ ਗਏ ਆਪਣਾ ਯਮੁਨਾ ਨਗਰ ਗਏ। ਯਮੁਨਾ ਨਗਰ ਦੇ ਕੋਲੋਂ ਦਾ ਹੀ ਇਹ ਦੋਸ਼ੀ ਰਹਿਣ ਵਾਲਾ ਹੈ, ਯਮੁਨਾ ਨਗਰ ਜ਼ਿਲ੍ਹੇ ਦਾ ਹੀ। ਉਸ ਬੰਦੇ ਨੂੰ ਵੀ, ਇਮੀਗ੍ਰੇਸ਼ਨ ਸੈਂਟਰ ਵਾਲੇ ਨੂੰ ਵੀ ਪਹਿਲਾਂ ਐਕਸਟੋਰਸ਼ਨ ਦੀ ਕਾਲ ਆਈ ਸੀਗੀ। ਫਿਰ ਉੱਥੇ ਫਾਇਰਿੰਗ ਕੀਤੀ ਇਹਨਾਂ ਨੇ। ਫਾਇਰਿੰਗ ਕਰਕੇ ਉੱਥੇ ਬਾਈ ਗ੍ਰੇਸ ਆਫ ਗੋਡ ਉੱਥੇ ਵੀ ਕੋਈ ਇੰਜਰਡ ਨਹੀਂ ਹੋਇਆ। ਉਸ ਤੋਂ ਬਾਅਦ ਇਹ ਸਿੱਧਾ ਮੋਹਾਲੀ ਆ ਗਏ। ਸ਼ਾਮ ਨੂੰ ਮੋਹਾਲੀ ਆ ਗਏ ਇਹ। ਮੋਹਾਲੀ ਆ ਕੇ ਇਹਨਾਂ ਨੇ ਪਹਿਲਾਂ ਰੈਕੀ ਕੀਤੀ ਇਹਨਾਂ ਦੇ ਘਰ ਦੀ ਵੀ ਕਿੱਥੋਂ ਜਾ ਸਕਦੇ ਹਾਂ, ਕਿੱਥੋਂ ਭੱਜ ਸਕਦੇ ਹਾਂ। ਉਸ ਤੋਂ ਬਾਅਦ ਰਾਤ ਨੂੰ ਇਹਨਾਂ ਨੇ ਮੌਕਾ ਦੇਖ ਕੇ ਜਿਹੜੀ ਫਾਇਰਿੰਗ ਕੀਤੀ ਹੈ।
ਕੋਈ ਲੋਕਲ ਇਨਵੋਲਵਮੈਂਟ ਸਰ ਸਾਹਮਣੇ ਆ ਰਹੀ ਹੈ? ਕੋਈ ਇਹਨਾਂ ਦਾ ਸਾਥ ਕਿਸੇ ਨੇ ਦਿੱਤਾ ਹੋਵੇ ਔਰ ਉਸ ਤੋਂ ਬਾਅਦ ਆਫਟਰ ਇਨਸੀਡੈਂਟ ਇਹ ਕਿੱਥੇ ਭੱਜੇ?
ਨਹੀਂ, ਇਹ ਆਫਟਰ ਇਨਸੀਡੈਂਟ ਇਹ ਉਹ ਸਾਡਾ ਕਿਉਂਕਿ ਸਾਡੀ ਜਿਹੜੀ ਉਹ ਸਾਡੀ ਆਪਰੇਸ਼ਨਲ ਡਿਟੇਲਸ ਅਸੀਂ ਸ਼ੇਅਰ ਨਹੀਂ ਕਰ ਸਕਦੇ, ਕਿਉਂਕਿ ਜਿਹੜਾ ਸੈਕਿੰਡ ਅਕਿਊਜ਼ਡ ਹੈ ਅਸੀਂ ਉਹਨੂੰ ਉਹਦੇ ਪਿੱਛੇ ਲੱਗੇ ਹੋਏ ਹਾਂ। ਬਟ ਇਹ ਹੈ ਕਿ ਉਸ ਸਾਈਡ ਨੂੰ ਹੀ ਜਿਹੜਾ ਜਿੱਥੋਂ ਆਏ ਸੀਗੇ, ਯਮੁਨਾ ਨਗਰ ਸਾਈਡ ਨੂੰ ਹੀ ਗਏ ਸੀ।
ਕੋਈ ਲੋਕਲ ਇਨਵੋਲਵਮੈਂਟਸ ਇਹਦੇ 'ਚ?
ਨਹੀਂ, ਹਲੇ ਤੱਕ ਲੋਕਲ ਇਨਵੋਲਵਮੈਂਟ ਕੋਈ ਨਹੀਂ।
pinky dhaliwal ਨੂੰ ਕੋਈ ਐਕਸਟੋਰਸ਼ਨ ਕਾਲ ਆਈ ਸੀਗੀ?
ਹਾਂਜੀ, ਉਹਨਾਂ ਨੂੰ ਕੁਝ ਦਿਨ ਪਹਿਲਾਂ।
ਕਿੰਨੇ ਪੈਸੇ ਦੀ ਮੰਗ ਕੀ ਹੈ ਸਰ ਇਹਨਾਂ ਨੇ?
ਕਿੰਨੇ ਪੈਸੇ ਮੰਗੇ?
ਨਹੀਂ, ਉਹ ਪੈਸੇ ਨਹੀਂ, ਬਸ ਉਹਨਾਂ ਤੋਂ ਡਿਮਾਂਡ ਕੀਤੀ, ਉਹਨਾਂ ਨੇ ਅਮਾਉਂਟ ਐਗਜ਼ੈਕਟ ਨਹੀਂ ਦੱਸੀ ਹੈਗੀ ਕਿੰਨੀ ਅਮਾਉਂਟ।
ਸਰ, ਕਿਉਂਕਿ ਕਾਲਾ ਰਾਣਾ ਤਾਂ ਹਜੇ ਫਿਲਹਾਲ ਦਿੱਲੀ ਦੀ ਜੇਲ੍ਹ 'ਚ ਹੈ, ਉਹੀ ਆਪਰੇਟ ਕਰ ਰਿਹਾ ਹੈ ਜਾਂ ਫਿਰ ਜਿੱਦਾਂ ਤੁਸੀਂ ਕਿਹਾ ਕਿ ਵਿਦੇਸ਼ 'ਚ ਬਹਿ ਕੇ ਹੋਰ ਵੀ ਜਿਹੜੇ?
ਹਾਂਜੀ ਜੀ। ਦੇਖੋ, ਕਾਲਾ ਰਾਣਾ ਗੈਂਗ ਦੇ ਕੁਝ ਬੰਦੇ ਫੋਰਨ 'ਚ ਵੀ ਹੈਗੇ ਨੇ, ਅਸੀਂ ਉਹਨਾਂ ਨੂੰ ਵੀ ਆਇਡੈਂਟੀਫਾਈ ਕਰ ਰਹੇ ਹਾਂ ਤੇ ਉਹਨਾਂ 'ਤੇ ਵੀ ਕਾਰਵਾਈ ਕਰਾਂਗੇ। ਉਹ ਸਾਰੇ ਐਸੋਸੀਏਟਡ ਹੀ ਹੈ। ਇੱਕ ਗੈਂਗ ਬਣਾ ਕੇ ਜਿਹੜਾ ਇਹ ਐਕਸਟੋਰਸ਼ਨ ਰੈਕੇਟ ਚਲਾ ਰਹੇ ਸੀਗੇ, ਉਹਦੇ ਵਿੱਚੋਂ ਅਸੀਂ ਜਿਹੜਾ ਇਹਨਾਂ ਦਾ ਮੇਨ ਬੰਦਾ ਕਾਰਕੁਨ ਸੀਗਾ, ਉਹ ਫੜ ਲਿਆ।